ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Punjabi Akhar ਚੈਨਲ ਤੇ ਇਸ ਵੇਲੇ ਦੀ ਵੱਡੀ ਤੇ ਅਹਿਮ ਖਬਰ ਤੁਹਾਨੂੰ ਦੱਸ ਰਿਹਾ ਜੀ। ਗੁਰਦਾਸਪੁਰ ਦੇ ਵਿੱਚ ਆਏ ਦਿਨ ਹੀ ਗੋਲੀ ਦੀਆਂ ਵਾਰਦਾਤਾਂ ਆਮ ਦੇਖਣ ਨੂੰ ਮਿਲ ਰਹੀਆਂ ਨੇ। ਦੱਸ ਦਈਏ ਕਿ ਅੱਜ ਇੱਕ ਹੋਰ ਘਟਨਾ ਸਾਹਮਣੇ ਆਈ ਹੈ, ਜਿੱਥੇ ਦੋ ਗੱਡੀਆਂ ਦੀ ਪਾਰਕਿੰਗ ਕਰਦਿਆਂ ਨੂੰ ਮਾਮੂਲੀ ਤਕਰਾਰ ਜਿਹੜੀ ਆ ਤੂੰ ਤੂੰ ਮੈਂ ਮੈਂ ਦੇ ਵਿੱਚ ਇੰਨੀ ਕੁ ਵੱਧ ਚੁੱਕੀ ਸੀ, ਦੋ ਧਿਰਾਂ ਦੇ ਵਿਚਕਾਰ ਗੋਲੀਆਂ ਚੱਲੀਆਂ ਨੇ। ਦੱਸ ਦਈਏ ਕਿ ਇੱਕ ਧਿਰ ਦੇ ਦੋ ਨੌਜਵਾਨ ਜਿਹੜੇ ਨੇ ਉਹ ਜ਼ਖਮੀ ਹੋ ਗਏ ਨੇ ਅਤੇ ਪੁਲਿਸ ਇਸ ਮਾਮਲੇ ਦੀ ਜਾਂਚ ਦੇ ਵਿੱਚ ਜੁਟੀ ਹੋਈ ਆ।
ਮੇਰਾ ਨਾਮ ਜੀ ਰਜਿੰਦਰ ਸਿੰਘ ਹੈ, ਮੈਂ ਪਿੰਡ ਤੋਂ ਸੜੀ ਆ। ਮੇਰਾ ਭਤੀਜਾ ਪਿੰਡੋਂ ਬਟਾਲੇ ਵੱਲ ਨੂੰ ਆਉਣ ਡਿਆ ਸੀਗਾ। ਉੱਥੇ ਇੱਕ ਹੋਰ ਨਾਲ ਨਿਕਲਿਆ, ਉੱਥੋਂ ਨਿਕਲ ਕੇ ਦੋਵਾਂ ਦੀ ਕਾਰ ਦੀ ਹੋਈ ਹੈ, ਬੇਅੰਤ ਮੁੰਡਾ ਵਾ, ਉਹਦੇ ਨਾਲ ਕਾਰ ਦੀ ਥੋੜੀ ਜਿਹੀ ਟੱਕਰ ਹੋਈ ਹੈ। ਉੱਥੋਂ ਮੁੜ ਕੇ ਵਾਧਾ ਵਾਧਾ ਮੁੜ ਕੇ ਇੱਥੇ ਆਣ ਕੇ ਝਗੜਾ ਹੋ ਗਿਆ। ਉਹਨਾਂ ਨੇ ਗੋਲੀ ਮਤਲਬ ਦੋ ਫਾਇਰ ਕੱਢੇ ਆ ਤੇ ਉਹ ਮੁੰਡੇ ਮੇਰੇ ਭਤੀਜੇ ਦੂਸਰੇ ਦੇ ਤੇ ਪੱਟ ਦੇ ਵਿੱਚ ਗੋਲੀ ਵੱਜ ਗਈ।
ਤੇ ਜਿਹੜੀ ਗੱਡੀ ਤੇ ਵੱਜੀ ਗੋਲੀ, ਉਹਦਾ ਕੀ ਕਾਰਨ?
ਉਹ ਗੱਡੀ ਨੂੰ ਜੀ ਸਾਹਮਣੇ ਉਹਨਾਂ ਗੋਲੀ, ਉਹਨੂੰ ਵੀ ਮੇਰਾ ਬੇਟਾ ਸੀਗਾ ਤੇ ਉਹਨੂੰ ਮਾਰੀ ਸਿੱਧੀ ਗੋਲੀ ਤੇ ਉਹ ਗੋਲੀ ਜਿਹੜੀ ਆ ਉਹ ਗੱਡੀ ਦੇ ਵਿੱਚ ਵੱਜ ਗਈ।
ਹੁਣ ਕੀ ਕਰਨਾ ਚਾਹੁੰਦੇ ਜੀ?
ਅਸੀਂ ਚਾਹੁੰਦੇ ਹਾਂ ਜੀ ਸਾਨੂੰ ਇਨਸਾਫ ਮਿਲਣਾ ਚਾਹੀਦਾ ਵਾ। ਸਾਨੂੰ ਜੋ ਵੀ ਹੈ, ਮਤਲਬ ਗਰੀਬ ਘਰ ਦਾ ਬੱਚਾ ਜਿਹਦੇ ਗੋਲੀ ਲੱਗੀ ਹੈ ਤੇ ਸਾਨੂੰ ਇਨਸਾਫ ਚਾਹੀਦਾ ਜੀ।
ਪੁਲਿਸ ਕੀ ਕਾਰਵਾਈ ਕਰ
ਪੁਲਿਸ ਅਜੇ ਟਾਲ ਮਟੋਲ ਹੀ ਕਰ ਰਹੀ ਹੈ ਜੀ। ਅਜੇ ਪੁਲਿਸ ਕਹਿ ਰਹੀ ਆ, ਜਿਹਦਾ ਅਸੀਂ ਕਹਿੰਦੇ ਬੇਅੰਤ ਦਾ ਨਾਂ ਵਿੱਚ ਨਹੀਂ ਪਾ ਰਹੇ। ਅਸੀਂ ਕਹਿੰਦੇ ਸਾਡੇ ਸਾਹਮਣੇ ਮਾਰੀ ਗੋਲੀ ਬੇਅੰਤ ਨੇ ਤੇ ਮੌਕੇ ਤੇ ਬੇਅੰਤ ਸਿੰਘ ਨੇ ਗੋਲੀ ਮਾਰੀ ਆ ਤੇ ਇਹ ਕਹਿੰਦੇ ਵੀ ਵਿੱਚ ਉਹ ਬੇਅੰਤ ਸਿੰਘ ਨਹੀਂ ਹੈਗਾ ਜੀ। ਇਹ ਬਚਾਉਣ ਕਰ ਰਹੇ ਆ ਉਹਦਾ ਬੇਅੰਤ ਸਿੰਘ ਦਾ ਤੇ ਬੇਅੰਤ ਸਿੰਘ ਨੇ ਹੀ ਗੋਲੀ ਮਾਰੀ, ਸਾਡੇ ਸਾਹਮਣੇ ਮਾਰੀ ਹੈ ਜੀ।
ਵਿੱਚ ਜੀ ਕੱਲ ਰਾਤੀ ਇਨਫੋਰਮੇਸ਼ਨ ਆਈ ਸੀ ਵੀ ਧੁੱਪ ਤੇ ਸੜੀ ਦੋਵੇਂ ਤਰ੍ਹਾਂ ਲੜੀਆਂ ਨੇ। ਇੱਕ ਬੰਨੇ ਹਰਗੁਣ ਮੁੰਡਾ ਆ, ਦੂਜੇ ਬੰਨੇ ਨਿਸ਼ਾਨ ਸਿੰਘ ਸਾਨੂੰ ਗੁਰਬਚਨ ਸਿੰਘ ਟਪਿਆਲੇ ਦੇ ਨੇ। ਇੱਕ ਗੱਡੀਆਂ ਤੋਂ ਹੋਇਆ, ਇੱਕ ਦੂਜੇ ਦੇ ਗੱਡੀ ਅੱਗੇ ਪਿੱਛੇ ਕਰਨ ਤੇ। ਹੁਣ ਇਹਨੇ ਤਫਤੀਸ਼ ਚੱਲ ਰਹੀ ਹੈ, ਦੌਰਾਨ ਤਫਤੀਸ਼ ਜਿਹੜੀ ਗੱਲ ਸਾਹਮਣੇ ਆਵੇਗੀ ਉਹਦੇ ਅਨੁਸਾਰ ਕਾਰਵਾਈ ਅਮਲ ਵਿੱਚ ਲਿਆਂਦੀ ਜਾਏਗੀ।
ਉਹ ਕਹਿ ਰਹੇ ਨੇ ਇੱਕ ਐਲੀਗੇਸ਼ਨ ਲਗਾ
ਨਹੀਂ ਨਹੀਂ, ਇਹੋ ਜਿਹੀ ਨਹੀਂ ਗੱਲ ਕੋਈ। ਜੋ ਤਫਤੀਸ਼ ਸਾਹਮਣੇ ਤੱਥ ਆਉਣਗੇ ਉਹ ਸਾਹਮਣੇ ਲਿਆਂਦੇ ਜਾਣਗੇ।